ਉਹ ਚਾਹੇ ਹਸਪਤਾਲ ਹੋਵੇ, ਉਹ ਚਾਹੇ ਬੀਬੀਐਮਬੀ ਦੀ ਖਾਲੀ ਪਈ ਜ਼ਮੀਨ ਹੋਵੇ, ਇਹ ਮੁੱਦੇ ਭਾਰਤ ਦੀ ਪਾਰਲੀਮੈਂਟ ਵਿੱਚ, ਮਹਾਪੰਚਾਇਤ ਵਿੱਚ ਜ਼ਰੂਰ ਚੱਕੇ ਜਾਣਗੇ ਔਰ ਇਹਨਾਂ ਦਾ ਹੱਲ ਵੀ ਕਰਵਾਇਆ ਜਾਏਗਾ। ਮੈਂ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਿੱਦਾਂ ਦਾ ਤੁਹਾਡਾ ਐਮਐਲਏ ਆ, ਘਰ ਘਰ ਗਰੀਬ ਬੰਦੇ ਦੀ ਬਾਂਹ ਫੜਨ ਵਾਲਾ, ਹਰ ਘਰ ਜਾਣ ਵਾਲਾ, ਬਿਨਾਂ ਭੇਦਭਾਵ ਦੇ ਵਿਕਾਸ ਕਰਨ ਵਾਲਾ, ਤੁਹਾਨੂੰ ਉਵੇਂ ਦਾ ਹੀ ਐਮਪੀ ਮਿਲੇਗਾ। ਤੁਸੀਂ ਉਹਨਾਂ ਨੂੰ ਜਿਤਾ ਕੇ ਉਹਨਾਂ ਦੇ ਹੱਥ ਮਜ਼ਬੂਤ ਕਰੋ ਔਰ ਸਾਨੂੰ ਪੂਰੀ ਉਮੀਦ ਹੈ ਆਉਣ ਵਾਲੇ ਟਾਈਮ 'ਚ ਤਲਵਾੜੇ ਦਾ ਨਕਸ਼ਾ ਜ਼ਰੂਰ ਬਦਲਿਆ ਜਾਏਗਾ।
ਪਾਰਕਿੰਗ ਇੱਧਰ ਹੈ, ਪਾਰਕਿੰਗ ਇੱਧਰ ਹੈ, ਪਾਰਕਿੰਗ ਇੱਧਰ ਹੈਗੀ ਹੈ ਭਾਈ, ਉੱਧਰ ਹੈ।
ਸਾਡੀ ਆਵਾਜ਼ ਪ੍ਰਧਾਨ ਮੰਤਰੀ ਤੱਕ ਪਹੁੰਚਾਉਂਦਾ ਉਹ ਸਾਡੀ ਵੋਟ ਦੇਣਗੇ। ਤੇਜ਼ੀ ਵਾਲੇ ਬੰਦੇ ਦੇ ਵਿੱਚ ਪਾਇਆ ਜਾਂਦਾ। ਇਹ ਫੈਸਲਾ ਤੁਸੀਂ ਕਰਨਾ ਹੈ। ਇੱਕ ਜੂਨ ਨੂੰ ਵੋਟ ਪਾਉਣ ਲੱਗਿਆ, ਹੱਥ ਨੂੰ ਬਾਹਰ ਕਰਨ ਲੱਗਿਆ, ਇਹ ਜ਼ਰੂਰ ਸੋਚਣਾ ਕਿ ਅਸੀਂ ਕਿਸ ਨੂੰ ਵੋਟ ਪਾ ਰਹੇ ਹਾਂ। ਅੱਜ ਦੇ ਇਸ ਪ੍ਰੋਗਰਾਮ ਵਿੱਚ ਤਹਿ ਦਿਲੋਂ ਆ, ਦੋਵੇਂ ਹੱਥ ਜੋੜ ਕੇ ਮਾਫੀ ਮੰਗਦੇ ਆ ਕਿ ਤੁਸੀਂ ਬੜਾ ਲੰਮਾ ਸਮਾਂ ਇੰਤਜ਼ਾਰ ਕੀਤਾ, ਪਰ ਦੋਵੇਂ ਹੱਥ ਜੋੜ ਕੇ ਸਾਰਿਆਂ ਕੋਲੋਂ ਮਾਫੀ ਮੰਗਦੇ ਆ।
ਡਾਕਟਰ ਰਾਜਕੁਮਾਰ ਜੀ ਚੱਬੇਵਾਲ ਤੁਹਾਡੇ ਵਿੱਚ ਪਹੁੰਚ ਚੁੱਕੇ ਨੇ। ਆਓ ਰੱਲ ਕੇ ਸਵਾਗਤ ਕਰੀਏ।
ਦਾ ਸਾਹਮਣੇ ਬੋਲਣਾ, ਮੈਂ ਇੱਕੋ ਗੱਲ ਕਰਨੀ ਹੈ।
ਬਜ਼ੁਰਗ ਨੌਜਵਾਨ ਵੀ ਔਰ ਬਹੁਤ
ਜ਼ੀਰੋ ਤੇ ਜਾ ਰਿਹਾ। ਤੁਹਾਡੇ ਵਿੱਚੋਂ ਵੀ ਕਈ ਲੋਕਾਂ ਦਾ ਜੀ ਜ਼ੀਰੋ ਤੇ ਜਾ ਰਿਹਾ ਹੋਵੇ। ਨੱਬੇ ਪਰਸੈਂਟ ਲੋਕਾਂ ਦਾ ਜਿਹੜਾ ਦਿਲ ਹੈ, ਉਹ ਸਿਫਰ ਦੇ ਵਿੱਚ ਆ ਰਿਹਾ। ਪਹਿਲੀ ਵਾਰੀ ਕੋਈ ਰਾਹਤ ਮਿਲੀ ਹੈ ਤਕਰੀਬਨ। ਤਾਂ ਆਮ ਤੌਰ ਤੇ ਦੇਖੋ, ਜਿਹੜੇ ਝੂਠ ਮਾਰ ਕੇ ਲੋਕਾਂ ਕੋਲੋਂ ਵੋਟਾਂ ਲਈਆਂ ਜਾਂਦੀਆਂ ਨੇ।
ਉਹ ਜਿੱਤੀਏ ਤੇ ਆਪਣੀ ਸੀਟ ਜਿਹੜੀ ਹੈ, ਹੁਸ਼ਿਆਰਪੁਰ ਲੋਕ ਸਭਾ ਦੀ ਸੀਟ ਜਿਹੜੀ ਹੈ, ਉਹ ਸਭ ਤੋਂ ਵੱਡੇ ਫਰਕ ਦੇ ਨਾਲ ਜਿੱਤੀਏ। ਔਰ ਪਹਿਲੀ ਤਰੀਕ ਨੂੰ ਆਪ ਸਭ ਨੂੰ ਪਤਾ ਹੈ ਕਿ ਵੋਟਾਂ ਹੈ ਤੇ ਵੋਟਾਂ ਗਰਮੀ ਵੀ ਜ਼ਿਆਦਾ ਹੋਣੀ ਹੈ। ਸੋ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਜਿਹੜੀਆਂ ਜਿਹੜੀਆਂ ਵੋਟਾਂ ਆਪਾਂ ਨੂੰ ਪੈਣੀਆਂ, ਆਮ ਆਦਮੀ ਪਾਰਟੀ ਨੂੰ ਪੈਣੀਆਂ, ਉਹਨੂੰ ਟਾਈਮ ਸਿਰ ਭੁਗਤਾਣਾ ਵੀ ਹੈ, ਲਿਆਉਣਾ ਵੀ ਹੈ ਔਰ ਬੂਥ ਦਾ ਵੀ ਖਿਆਲ ਰੱਖਣਾ ਹੈ ਤੇ ਈਵੀਐਮ ਮਸ਼ੀਨਾਂ ਦਾ ਵੀ ਧਿਆਨ ਰੱਖਣਾ ਹੈ। ਔਰ ਮਸ਼ੀਨ ਦਾ ਜਿਹੜਾ ਨੰਬਰ ਹੈ, ਈਵੀਐਮ ਮਸ਼ੀਨ ਦਾ ਨੰਬਰ ਜਿਹੜਾ ਹੈ, ਉਹ ਪੰਜ ਹੈ। ਸੋ ਪੰਜ ਨੰਬਰ ਝਾੜੂ ਵਾਲਾ ਬਟਨ ਦਬਾ ਕੇ ਆਪਾਂ ਆਮ ਆਦਮੀ ਪਾਰਟੀ ਨੂੰ ਕਾਮਯਾਬ ਕਰਨਾ ਹੈ। ਤੇ ਪੰਜ ਨੰਬਰ ਮੇਰਾ ਖਿਆਲ ਤੁਹਾਨੂੰ ਸਾਰਿਆਂ ਨੂੰ ਯਾਦ ਰਹੇਗਾ ਹੀ, ਕਿਉਂਕਿ ਪੰਜ ਨੰਬਰ ਤੇ ਪਰਮੇਸ਼ਵਰ ਦਾ ਵੀ ਨੰਬਰ ਪੰਜ ਹੀ ਆ, ਪਰਮਾਤਮਾ ਦਾ ਵੀ ਪੰਜ ਹੀ ਆ ਤੇ ਦਾਸ ਦੀ ਕਾਰ ਦਾ ਨੰਬਰ ਵੀ ਪੰਜ ਹੀ ਆ ਤੇ ਘਰ ਦਾ ਨੰਬਰ ਵੀ ਪੰਜ ਹੀ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇੱਕ ਵਾਰ ਮੌਕਾ ਜਿਹੜਾ ਹੈ ਜ਼ਰੂਰ ਦਿਓ ਤੇ ਮੈਂ ਭਰੋਸਾ ਦਵਾਉਂਦਾ ਕਿ ਤਲਵਾੜੇ ਦੇ ਜਿੰਨੇ ਕੰਮ, ਕੰਢੀ ਦੇ ਜਿੰਨੇ ਕੰਮ, ਖਾਸ ਤੌਰ ਤੇ ਏਮਜ਼ ਹਸਪੀਟਲ ਜਿਹੜਾ ਇੱਥੋਂ ਬੀਜੇਪੀ ਦੀ ਸਰਕਾਰ ਦੇ ਸਮੇਂ ਬਠਿੰਡੇ ਚਲਾ ਗਿਆ ਸੀ, ਇੱਕ ਤਾਂ ਏਮਜ਼ ਹਸਪੀਟਲ ਜ਼ਰੂਰ ਲੈ ਕੇ ਆਵਾਂਗੇ ਔਰ ਦੂਸਰਾ ਜੋ ਬੀਬੀਐਮਬੀ ਦੇ ਵਿੱਚ ਸਮੱਸਿਆ ਚੱਲ ਰਹੀ ਹੈ, ਕੁਆਟਰਾਂ ਦੀ ਸਮੱਸਿਆ ਚੱਲ ਰਹੀ ਹੈ ਜਾਂ ਬੀਬੀਐਮਬੀ ਹਸਪੀਟਲ ਦੀ ਸਮੱਸਿਆ ਚੱਲ ਰਹੀ ਹੈ, ਉਹ ਸਮੱਸਿਆ ਨੂੰ ਵੀ ਲੋਕ ਸਭਾ 'ਚ ਉਠਾਇਆ ਵੀ ਜਾਏਗਾ ਤੇ ਉਸ ਨੂੰ ਹੱਲ ਵੀ ਕਰਵਾਇਆ ਜਾਏਗਾ। ਔਰ ਤੀਸਰਾ, ਰੋਜ਼ਗਾਰ ਦੇ ਲਈ ਜਿਹੜਾ ਕੰਢੀ ਏਰੀਏ ਨੂੰ ਜਿਹੜਾ ਪੈਕੇਜ ਹੈ, ਉਹ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਜਿਹੜਾ ਪੈਕੇਜ ਦਵਾਇਆ ਜਾਏਗਾ ਤਾਂ ਕਿ ਲੋਕਾਂ ਨੂੰ ਟੈਕਸਾਂ 'ਚ ਰਾਹਤ ਮਿਲ ਸਕੇ ਤੇ ਵੱਧ ਤੋਂ ਵੱਧ ਇੰਡਸਟਰੀ ਇੱਥੇ ਆਵੇ ਔਰ ਵੱਧ ਤੋਂ ਵੱਧ ਰੋਜ਼ਗਾਰ ਮਿਲਣ। ਸੋ ਅਖੀਰ ਦੇ ਵਿੱਚ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਇਹ ਜਿਹੜਾ ਮੌਕਾ ਹੈ, ਇਹ ਪੰਜ ਸਾਲ ਬਾਅਦ ਆਉਂਦਾ ਹੈ ਔਰ ਦਸ ਸਾਲ ਤੁਸੀਂ ਸਾਰਿਆਂ ਨੇ ਦੇਖ ਲਿਆ। ਸੋ ਬੀਜੇਪੀ ਨੇ ਦਸ ਸਾਲ ਦੇ ਵਿੱਚ ਮੇਰਾ ਖਿਆਲ ਤੇ ਕੋਈ ਤੁਹਾਨੂੰ ਸ਼ਾਇਦ ਇਹ ਕੰਮ ਕੋਈ ਯਾਦ ਹੋਵੇ ਜੋ ਕੀਤਾ ਹੋਵੇ। ਸੋ ਮੇਰੀ ਇਹੀ ਬੇਨਤੀ ਹੈ ਕਿ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਸ਼੍ਰੀ ਰਾਮ, ਜੈ ਮਾਤਾ।